ਹਾਂਜੀ।
ਹਾਂਜੀ, ਤੇ ਅੰਮ੍ਰਿਤਸਰ ਪ੍ਰੈਸ ਕਲੱਬ ਦੇ ਵਿੱਚ ਅੱਜ ਅ, ਪਹੁੰਚੇ ਸਾਡੇ ਸਾਰੇ ਪ੍ਰੈਸ ਵਾਲੇ ਵੀਰ ਜਿਹੜੇ ਸ਼ਾਰਟ ਨੋਟਿਸ ਦੇ ਉੱਤੇ ਆਏ ਆ, ਸਾਰਿਆਂ ਦਾ ਅਸੀਂ ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਕਿ ਜਿਹੜੇ ਇਸ ਅ, ਮੌਕੇ ਜਿਹੜੀ ਹੈਗੇ ਆ ਉਹਨਾਂ ਨੇ ਆਉਣਾ ਦਾ ਆਪਣੀ ਖੇਚਲ ਕੀਤੀ ਆ। ਔਰ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਉਹਦੇ ਵਿੱਚ ਅਸੀਂ ਕਿਸ- ਅ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਤੇ ਜਿਹੜੇ ਸਾਡੇ ਦੋਵਾਂ ਫੋਰਮਾਂ ਦਾ, ਅ, ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਉਹਨਾਂ ਵੱਲੋਂ ਜੋ ਪ੍ਰੋਗਰਾਮ ਅ, ਦਿੱਤੇ ਜਾ ਰਹੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਤੇ ਜੋ ਘਟਨਾਕ੍ਰਮ ਅ, ਇਹ ਬੀਤੇ ਦਿਨਾਂ ਦੇ ਵਿੱਚ ਵੀ ਅ, ਆਪਣਾ ਵਰਤਿਆ ਆ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਔਰ ਇਸ ਦੇ ਵਿੱਚ ਮੇਰੇ ਨਾਲ ਹੈ ਆਪਣਾ ਸੂਬਾ ਆਗੂ ਅ, ਜਰਮਨਜੀਤ ਸਿੰਘ ਜੀ ਬੰਡਾਲਾ, ਅ, ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਜੀ ਕਲੇਰਵਾਲਾ, ਨਾਲ ਸਾਡੇ ਜ਼ਿਲ੍ਹੇ ਦੇ ਆਗੂ ਨੇ ਅ, ਸਕੱਤਰ ਆਪਣਾ ਸਕੱਤਰ ਸਿੰਘ ਜੀ ਕੋਟਲਾ ਔਰ ਬਾਕੀ ਸਾਡੇ ਆਪਣਾ ਵੀਰ ਨੇ ਸਾਥੀ। ਔਰ ਇੱਥੇ ਸਾਡੇ ਜਿਹੜੇ ਸਾਥੀ ਅ, ਗ੍ਰਿਫਤਾਰ ਹੋਏ ਸੀਗੇ, ਅ, ਜਿੱਦਣ ਉੱਨੀ ਤਰੀਕ ਨੂੰ ਸਾਡੀ ਉੱਥੇ ਮੀਟਿੰਗ ਸੀਗੀ, ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਧੋਖੇ ਦੇ ਨਾਲ ਜਿਹੜੇ ਸਾਡੇ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਸੀ, ਉਹਨਾਂ ਦੇ ਵਿੱਚੋਂ ਰਿਹਾ ਹੋ ਕੇ ਆਏ ਆ ਪਟਿਆਲਾ ਜੇਲ੍ਹ ਤੋਂ ਅ, ਗੁਰਭੇਜ ਸਿੰਘ ਪੀਲੋਵਾਲ। ਇਹਨਾਂ ਬਾਰੇ ਆਪਾਂ ਗਾ- ਅ, ਆਪਣਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਔਰ ਪ੍ਰੋਗਰਾਮਾਂ ਬਾਰੇ ਅ, ਜਿਹੜੀ ਜਾਣਕਾਰੀ ਆ ਉਹ ਦ- ਦਿੱਤੀ ਜਾਊਗੀ। ਅੱਜ ਤਾਜ਼ਾ ਘਟਨਾਕ੍ਰਮ ਜਿਹੜਾ ਸਭ ਤੋਂ ਵਾਪਰਿਆ, ਹੁਣ ਇਸ ਟਾਈਮ ਜਿਹੜਾ ਆਪਣਾ ਚੱਲ ਚੱਲ ਵੀ ਰਿਹਾ ਹਾਲੇ, ਉਹ ਵਾਪਰਿਆ ਜੀ ਪਿੰਡ ਜੰਡ ਮੰਗੌਲੀ, ਅ, ਜ਼ਿਲ੍ਹਾ ਪਟਿਆਲਾ, ਅ, ਨਥਾਣਾ ਸਾਹਿਬ ਗੁਰਦੁਆਰਾ ਜੀ ਉੱਥੇ ਘਨੌਰ ਦੇ ਕੋਲ, ਘਨੌਰ ਤੋਂ ਜਿਹੜੀ ਅ, ਜਾਂਦੀ ਅੰਬਾਲੇ ਨੂੰ ਸੜਕ ਜਾਂਦੀ ਆ, ਉਹਦੇ ਵਿੱਚ ਪੁਆਧ ਸਦਭਾਵਨਾ ਇੱਕ ਇਕੱਤਰਤਾ ਰੱਖੀ ਗਈ ਸੀ ਇਲਾਕੇ ਦੇ ਲੋਕਾਂ ਦੇ ਕਹਿਣ ਦੇ ਉੱਤੇ ਵੀ ਇਲਾਕੇ ਦੇ ਲੋਕਾਂ ਦਾ ਇਹ ਕਹਿਣਾ ਸੀ ਕਿ ਅਸੀਂ ਅੰਦੋਲਨ ਦੇ ਨਾਲ ਆ। ਅਸੀਂ ਅੱਜ ਜਿਹੜਾ ਅੰਦੋਲਨ ਸਰਕਾਰ ਨੇ ਖਰਾ ਖਤਮ ਅ, ਕਰਨ ਦੀ ਕੋਸ਼ਿਸ਼ ਕੀਤੀ ਆ, ਇੱਥੋਂ ਸ਼ੰਭੂ ਬਾਰਡਰ ਤੋਂ ਖਨੌਰੀ ਤੋਂ ਮੋਰਚੇ ਚੁਕਵਾਏ ਆ, ਉਹਨਾਂ ਦੇ ਉਹਨਾਂ ਨੇ ਲੋਕਾਂ ਨੇ ਉਹਦੇ ਰੋਸ ਵਜੋਂ ਤੇ ਇੱਕ ਲੋਕਾਂ ਦੇ ਨਾਲ ਇਸ ਅੰਦੋਲਨ ਦੇ ਨਾਲ ਸਦਭਾਵਨਾ ਦਿਖਾਉਣ ਵਾਸਤੇ ਇੱਕ ਇੱਕ ਇਕੱਤਰਤਾ ਰੱਖੀ ਸੀ ਉੱਥੇ ਨਥਾਣਾ ਸਾਹਿਬ ਗੁਰਦੁਆਰੇ। ਤੇ ਅਸੀਂ ਇਸ ਚੀਜ਼ ਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਜੋ ਸਰਕਾਰ ਨੇ ਉੱਥੇ ਕੀਤਾ। ਸਰਕਾਰ ਨੇ ਪਹਿਲਾਂ ਤੇ ਜਿਹੜੇ ਗੁਰਦੁਆਰਾ ਸਾਹਿਬ ਦੇ ਅੰਦਰ ਗਏ ਸੀਗੇ ਲੋਕ, ਉਹਨਾਂ ਨੂੰ ਗੁਰਦੁਆਰੇ ਦੇ ਅੰਦਰ ਹੀ ਡੱਕ ਕੇ ਤੇ ਬਾਹਰੋਂ ਗੁਰਦੁਆਰੇ ਦੇ ਜਿਹੜੇ ਹੈਗੇ ਸੀ ਗੇਟ ਸੀਗੇ, ਉਹਨਾਂ ਨੂੰ ਤਾਲੇ ਲਗਾ ਦਿੱਤੇ ਗਏ। ਇਸ ਤੋਂ ਬਾਅਦ ਵਿੱਚ ਜਿਹੜੇ ਉਸ ਪਿੰਡ ਨੂੰ ਅ, ਜਾਣ ਵਾਲੇ ਰਸਤੇ ਸੀਗੇ, ਉਹਨਾਂ ਸਾਰੇ ਰਸਤਿਆਂ ਦੇ ਉੱਤੇ ਅੱਠ ਅੱਠ ਦਸ ਦਸ ਕਿਲੋਮੀਟਰ ਦੀ ਦੂਰੀ ਦੇ ਉੱਤੇ ਵੱਡੀਆਂ ਪੁਲਿਸ ਫੋਰਸਾਂ ਲਾਈਆਂ ਗਈਆਂ, ਬੱਸਾਂ ਰਾਹ ਦੇ ਵਿੱਚ ਖੜੀਆਂ ਕੀਤੀਆਂ ਗਈਆਂ ਤੇ ਇਸ ਤਰੀਕੇ ਨਾਲ ਲੋਕਾਂ ਨੂੰ ਜਾਣ ਤੋਂ ਉੱਥੇ ਰੋਕਿਆ ਗਿਆ। ਹੁਣ ਸਰਕਾਰ ਦਾ ਜੇ ਇਹ ਦਾਅਵਾ ਸੀਗਾ ਜਾਂ ਸਰਕਾਰ ਦੇ ਜਿਹੜੇ ਉੱਥੇ ਐਮਐਲਏ ਬੈਠੇ ਆ ਉਹਨਾਂ ਦਾ ਇਹ ਦਾਅਵਾ ਸੀ ਜਾਂ ਸਰਕਾਰ ਪੱਖੀ ਜਿੰਨੇ ਵੀ ਤਥਾਕਥਿਤ ਬੁੱਧੀਜੀਵੀ ਚੈਨਲਾਂ ਦੇ ਉੱਤੇ ਬੈਠ ਕੇ ਆਪਣੇ ਵਿਚਾਰ ਪੇਸ਼ ਕਰਦੇ ਆ ਕਿ ਲੋਕ ਉੱਥੋਂ ਦੇ ਇਹਨਾਂ ਦੇ ਨਾਲ ਨਹੀਂ ਸੀ ਅੰਦੋਲਨ ਦੇ ਹੈਗੇ, ਫਿਰ ਸਰਕਾਰ ਨੂੰ ਚਾਹੀਦਾ ਸੀ ਕਿ ਇੱਕ ਵਾਰ ਉਹ ਰਸਤੇ ਬਲੌਕ ਕਰਨ ਦੀ ਜ਼ਰੂਰਤ ਕਿਉਂ ਪੈ ਗਈ? ਇਸ ਕਰਕੇ ਜ਼ਰੂਰਤ ਪਈ ਕਿਉਂਕਿ ਉੱਥੇ ਵੱਡਾ ਇਕੱਠ ਹੋਣ ਜਾ ਰਿਹਾ ਸੀ ਹਜ਼ਾਰਾਂ ਦਾ, ਔਰ ਸਰਕਾਰ ਦੇ ਇਹ ਮੂੰਹ ਦੇ ਉੱਤੇ ਚਪੇੜ ਵੱਜਣ ਵਾਲੀ ਸੀ ਕਿ ਦੇਖੋ ਲੋਕ ਸਾਰੇ ਅੰਦੋਲਨ ਦੇ ਨਾਲ ਹੈ। ਉਹਨੂੰ ਰੋਕਣ ਵਾਸਤੇ ਸਰਕਾਰ ਨੇ ਇਹ ਜਿਹੜਾ ਘਟੀਆ ਹਥਕੰਡਾ ਆ ਉਹ ਅਪਣਾਇਆ ਵਾ। ਉਹਦੀ ਦੋਵੇਂ ਫੋਰਮਾਂ ਵੱਲੋਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਅਸੀਂ ਜਿਹੜੀ ਆ ਉਹ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਆ ਤੇ ਇਹ ਕਹਿਣਾ ਚਾਹੁੰਦੇ ਆ ਕਿ ਭਾਈ ਜੇ ਤੁਸੀਂ ਇਸ ਤਰੀਕੇ ਨਾਲ ਲੋਕਾਂ ਦੇ ਜਮਹੂਰੀ ਹੱਕਾਂ ਦਾ ਘਾਣ ਕਰਦੇ ਰਹੋਗੇ ਤੇ ਨਾਲ ਦੀ ਨਾਲ ਇਹ ਵੀ ਕਹਿੰਦੇ ਰਹੋਗੇ ਕਿ ਲੋਕਾਂ ਨੂੰ ਇੱਥੇ ਫਰੀਡਮ ਆਫ ਐਕਸਪ੍ਰੈਸ਼ਨ ਆ ਉਹਨਾਂ ਤੇ, ਇਹ ਦੋਵੇਂ ਚੀਜ਼ਾਂ ਇੱਕ ਸਾਥ ਇੱਕ ਨਾਲ ਨਾਲ ਇਹ ਦੋਵੇਂ ਚੀਜ਼ਾਂ ਨਹੀਂ ਚੱਲਣੀਆਂ। ਸਰਕਾਰ ਦਾ ਚਿਹਰਾ ਇੱਕ ਵਾਰ ਫਿਰ ਤੋਂ ਨੰਗਾ ਹੋਇਆ ਵਾ ਕਿ ਜਿਹੜੇ ਲੋਕਾਂ ਨੂੰ ਉਹਨਾਂ ਦੀ ਆਵਾਜ਼ ਦੱਬਣ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਆ। ਇਸ ਤੋਂ ਇਲਾਵਾ ਜੋ ਕੱਲ੍ਹ ਬੀਤੇ ਕੱਲ੍ਹ ਘਟਨਾਕ੍ਰਮ ਵਾਪਰਿਆ, ਜਿਸ ਤਰੀਕੇ ਦੇ ਨਾਲ ਕਿਸਾਨ ਆਗੂਆਂ ਨੂੰ ਘਰਾਂ ਦੇ ਵਿੱਚ ਉਹਨਾਂ ਦੇ ਘਰਾਂ ਤੇ ਛਾਪੇਮਾਰੀ ਕੀਤੀ ਗਈ, ਛਾਪੇਮਾਰੀ ਕਰਕੇ ਆਗੂ ਨੂੰ ਡਿਟੇਨ ਕੀਤਾ ਗਿਆ, ਥਾਣੇ ਲਿਜਾਇਆ ਗਿਆ ਔਰ ਜਿਹੜੀ ਹੈਰਸਮੈਂਟ ਆ ਇੱਥੋਂ ਤੱਕ ਪਰਿਵਾਰਾਂ ਦੀ ਹੈਰਸਮੈਂਟ ਕੀਤੀ ਗਈ। ਸਾਡੇ ਤਰਨਤਾਰਨ ਦੇ ਵਿੱਚ ਚੌਤਾਲਾ ਪਿੰਡ ਤੋਂ ਸਾਡੇ ਸੂਬਾਈ ਆਗੂ ਨੇ ਸਵਿੰਦਰ ਸਿੰਘ ਜੀ ਚੌਤਾਲਾ, ਉਹਨਾਂ ਨੂੰ ਪੁਲਿਸ ਫੋਰਸ ਘਰ ਜਾ ਕੇ ਕਹਿੰਦੀ ਆ, ਉਹਨਾਂ ਦੇ ਨਾਲ ਵੱਡੇ ਅਫਸਰਾਂ ਦੀ ਗੱਲ ਕਰਵਾਉਂਦੀ ਆ ਤੇ ਉਹਨਾਂ ਨੂੰ ਕਿਹਾ ਜਾਂਦਾ ਉਹਨਾਂ ਦੇ ਉਹਨਾਂ ਦੇ ਬੇਟੇ ਨੂੰ ਕਿ ਆਪਣੇ ਬਜ਼ੁਰਗਾਂ ਨੂੰ ਘਰ 'ਚ ਬਿਠਾ ਲਓ, ਸਰਕਾਰ ਬਹੁਤ ਖਤਰਨਾਕ ਮੂਡ ਦੇ ਵਿੱਚ ਆ ਤੇ ਨਹੀਂ ਤੇ ਫਿਰ ਡਾਂਗ ਵੀ ਵਰ੍ਹਨੀ ਆ। ਤੇ ਕਹਿੰਦੇ ਫਿਰ ਜਿਵੇਂ ਦੇ ਕੇਸ ਰਾਮ ਰਹੀਮ ਦੇ ਉੱਤੇ ਪਏ ਆ, ਜਿਵੇਂ ਦੇ ਕੇਸ ਆਸਾਰਾਮ ਤੇ ਪਏ ਆ, ਕਹਿੰਦੇ ਉਦਾਂ ਦੇ ਕੇਸ ਵੀ ਬਣੇ ਜਾਣਗੇ। ਮਤਲਬ ਕਿ ਲੋਕਾਂ ਦੀ ਲੜਾਈ ਲੜਨ ਵਾਲੇ ਆਗੂਆਂ ਨੂੰ, ਬਜ਼ੁਰਗ ਆਗੂਆਂ ਨੂੰ, ਸੱਤਰ ਸਾਲ ਦਾ ਜੋ ਬਜ਼ੁਰਗ ਆ ਉਹਨੂੰ ਇਹ ਧਮਕੀ ਦਿੱਤੀ ਜਾ ਰਹੀ ਹੈ ਕਿ ਤੇਰੇ ਤੇ ਬਲਾਤਕਾਰ ਦੇ ਕੇਸ ਬਣਨਗੇ। ਇਹ ਆ ਜਿਹੜੀ ਇਸ ਟਾਈਮ ਦੇ ਉੱਤੇ ਪੀਲੀਆਂ ਪੱਗਾਂ ਬੰਨ੍ਹ ਕੇ ਭਗਤ ਸਿੰਘ ਦੀ ਫੋਟੋ ਦਫ਼ਤਰਾਂ 'ਚ ਲਾ ਕੇ, ਡਾਕਟਰ ਅੰਬੇਡਕਰ ਦੇ ਸੰਵਿਧਾਨ ਦੇ ਨਿਰਮਾਤਾ ਦੀ ਫੋਟੋ ਦਫ਼ਤਰਾਂ 'ਚ ਲਾ ਕੇ ਆਹ ਸਰਕਾਰ ਹੈ ਜਿਹੜੀ ਉਹਨਾਂ ਦੇ ਪੂਰਨਿਆਂ ਦੇ ਉੱਤੇ ਚੱਲਣ ਦਾ ਦਾਅਵਾ ਕਰ ਰਹੀ ਆ ਕਿ ਇਸ ਤਰੀਕੇ ਦੇ ਨਾਲ ਲੋਕਾਂ ਦੇ ਆਵਾਜ਼ ਚੁੱਕਣ ਵਾਲਿਆਂ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਅਸੀਂ ਇਹਦੇ ਨਾਲ ਦੀ ਨਾਲ ਹੀ ਜਿਹੜੀ ਘਟਨਾ ਵਾਪਰੀ ਗੁਰਦਾਸਪੁਰ ਦੇ ਵਿੱਚ, ਸਾਡੇ ਸੂਬਾਈ ਆਗੂ ਨੇ, ਸੂਬੇ ਦੇ ਆਗੂ ਹਰਵਿੰਦਰ ਸਿੰਘ ਜੀ ਮਸਾਣੀਆਂ, ਉਹਨਾਂ ਦੇ ਘਰ ਪੁਲਿਸ ਗਈ ਆ। ਉਹਨਾਂ ਦੇ ਪਿਤਾ ਨੂੰ ਇਹ ਗੱਲ ਕਹੀ ਗਈ ਆ ਕਿ ਤੁਸੀਂ ਇਹ ਵੇਖਿਓ ਕਿ ਪੁਲਿਸ ਜੋ ਬਿਆਨ ਦੇ ਰਹੀ ਆ, ਸਰਕਾਰ ਜੋ ਕਰਵਾ ਰਹੀ ਹੈ, ਕਿੱਧਰ ਨੂੰ ਜਾ ਰਹੀ ਆ। ਉਹਨਾਂ ਨੂੰ ਕਿਹਾ ਜਾ ਰਿਹਾ ਕਿ ਤੁਹਾਡੇ ਬੇਟੇ ਨਸ਼ਾ ਵੇਚਦੇ ਆ, ਜਦ ਕਿ ਉਹ ਦੋਵੇਂ ਭਰਾ ਅੰਮ੍ਰਿਤਧਾਰੀ ਸਿੱਖ ਨੇ, ਗੁਰਸਿੱਖ ਪਰਿਵਾਰ ਆ ਪੂਰੇ ਦਾ ਪੂਰਾ। ਉਹਨਾਂ ਨੂੰ ਇਹ ਗੱਲ ਕਹਿਣੀ ਕਿ ਇਹ ਨਸ਼ੇ ਦੇ ਤਸਕਰ ਆ, ਇਹ ਕਿੱਧਰ ਨੂੰ ਜਾ ਰਹੀ ਗੱਲ? ਕਿ ਇਹ ਵੀ ਹੋ ਸਕਦਾ ਕਿ ਕੱਲ੍ਹ ਨੂੰ ਇਹੋ ਜਿਹੇ ਇਲਜ਼ਾਮ ਲਗਾ ਕੇ ਕਿਸਾਨ ਆਗੂਆਂ ਦੇ ਉੱਤੇ, ਜਿਹੜੇ ਅਸੀਂ ਤਾਂ ਹਾਲੇ ਸੂਬੇ ਦੇ ਆਗੂ ਨੇ, ਸਾਡੀ ਉਹਨਾਂ ਨਾਲ ਬਾਅਦ ਵਿੱਚ ਪ੍ਰਸ਼ਾਸਨ ਨਾਲ ਇਸ ਚੀਜ਼ ਦੇ ਉੱਤੇ ਅਸੀਂ ਗੱਲ ਵੀ ਉਹਨਾਂ ਨਾਲ ਕੀਤੀ, ਉਹਨਾਂ ਨੇ ਇਸ ਚੀਜ਼ ਦੀ ਗਲਤੀ ਵੀ ਮੰਨੀ ਵੀ ਇਦਾਂ ਦਾ ਅੱਗੇ ਤੋਂ ਨਹੀਂ ਹੋਊ। ਪਰ ਅਸੀਂ ਕਹਿੰਦੇ ਜਿਹੜੇ ਕੋਈ ਹੋਰ ਆਗੂ, ਕੋਈ ਛੋਟੇ ਆਗੂ ਹੋਣ, ਉਹਦੇ ਘਰ ਤੇ ਬੁਲਡੋਜ਼ਰ ਵੀ ਚਲਾ ਸਕਦੇ ਉਹਨੂੰ ਨਸ਼ੇ ਦਾ ਤਸਕਰ ਕਹਿ ਕੇ। ਇਸ ਲਈ ਇਹ ਸਰਕਾਰ ਬਹੁਤ ਗਲਤ ਰਵੱਈਆ ਅਪਣਾਇਆ ਆ ਸਰਕਾਰ ਨੇ। ਬਾਕੀ ਸਾਡੇ ਮੋਗੇ ਦੇ ਵਿੱਚ ਆਗੂ ਨੂੰ ਡਿਟੇਨ ਕੀਤਾ, ਸਾਰਾ ਦਿਨ ਥਾਣੇ ਰੱਖਿਆ, ਦੋ ਸੌ ਤਿੰਨ ਸੌ ਬੰਦੇ ਨੇ ਜਾ ਕੇ ਥਾਣਾ ਘੇਰਿਆ, ਥਾਣਾ ਘੇਰ ਕੇ ਉਹਨੂੰ ਰਿਹਾ ਕਰਵਾਇਆ। ਇਸੇ ਤਰੀਕੇ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਕਲੇਰਵਾਲਾ, ਇਹਨਾਂ ਘਰ ਵੀ ਪੁਲਿਸ ਗਈ, ਜਦੋਂ ਪਿੰਡ ਵਾਲਿਆਂ ਨੇ ਵਿਰੋਧ ਕੀਤਾ ਤੇ ਫਿਰ ਪੁਲਿਸ ਅਧਿਕਾਰੀ ਵਾਪਸ ਗਏ। ਇਸੇ ਤਰੀਕੇ ਨਾਲ ਹੋਰ ਵੀ ਦਰਜਨਾਂ ਆਗੂ ਜਿਹੜੇ ਆ ਕਿਸਾਨ ਮਜ਼ਦੂਰ ਮੋਰਚਾ ਦੇ ਜਿਹੜੇ ਆ, ਉਹ ਕੱਲ ਉਹਨਾਂ ਨੂੰ ਸਾਰਾ ਦਿਨ ਪਰੇਸ਼ਾਨੀ ਦੇ ਵਿੱਚ ਉਹਨਾਂ ਦਾ ਲੰਘਿਆ, ਰਾਤਾਂ ਵੀ ਪਰੇਸ਼ਾਨੀ ਦੇ ਵਿੱਚ ਲੰਘੀਆਂ। ਸੋ ਅਸੀਂ ਕਹਿ ਰਹੇ ਕਿ ਜਿਹੜੇ ਪਾਸੇ ਨੂੰ ਇਹ ਸਰਕਾਰ ਜਾ ਰਹੀ ਆ, ਉਹ ਸਰਕਾਰ ਸਹੀ ਪਾਸੇ ਨੂੰ ਨਹੀਂ ਜਾ ਰਹੀ। ਲੋਕਾਂ ਦੇ ਲੋਕਤੰਤਰਿਕ ਹੱਕਾਂ ਦਾ ਘਾਣ ਕੀਤਾ ਜਾ ਰਿਹਾ। ਸੋ ਸਰਕਾਰ ਨੂੰ ਇਹਦੇ ਤੋਂ ਪਿੱਛੇ ਜਿਹੜਾ ਆ ਉਹ ਪੈਰ ਜਿਹੜੇ ਉਹ ਕਰਨੇ ਚਾਹੀਦੇ ਆ। ਔਰ ਐਸ ਅਸੀਂ ਇੱਕ ਚੀਜ਼ ਹੋਰ ਗੱਲ ਕਹਿਣਾ ਚਾਹੁੰਦੇ ਆ ਜੀ ਕਿ ਜਿਸ ਤਰੀਕੇ ਦੇ ਨਾਲ ਅੱਜ ਕੁਛ ਇੱਕ ਬੁੱਧੀਜੀਵੀ ਆ ਤਥਾਕਥਿਤ, ਉਹ ਕੁਛ ਚੈਨਲਾਂ ਤੇ ਬੈਠ ਕੇ ਗੱਲ ਜ਼ਰੂਰ ਕਹਿੰਦੇ ਆ ਕਿ ਸਰਕਾਰ, ਕਹਿੰਦੇ ਜਥੇਬੰਦੀਆਂ ਅੱਜ ਵੀ ਮੰਨਣ ਲਈ ਤਿਆਰ ਨਹੀਂ ਵੀ ਅੰਦੋਲਨ ਖਤਮ ਹੋ ਗਿਆ। ਹੁਣ ਉਹਨਾਂ ਦੀ ਅੰਦੋਲਨ ਦੀ ਪਰਿਭਾਸ਼ਾ ਕੀ ਆ, ਇਹ ਸਾਨੂੰ ਪਤਾ ਨਹੀਂ, ਪਰ ਅਸੀਂ ਇਹ ਗੱਲ ਕਹਿੰਦੇ ਆ ਕਿ ਸਰਕਾਰ ਨੇ ਖਨੌਰੀ ਤੇ ਸ਼ੰਭੂ ਤੇ ਖਾਲੀ ਕਰਵਾ ਲਿਆ, ਪਰ ਇਸ ਦੇ ਨਾਲ ਇਹ ਲਹਿਰ ਨਹੀਂ ਮਰਨ ਵਾਲੀ, ਇਸ ਨਾਲ ਲਹਿਰ ਇਹ ਹੋਰ ਤਿੱਖੀ ਹੋਈ ਆ। ਉਹਨਾਂ ਬੁੱਧੀਜੀਵੀਆਂ ਨੂੰ ਉੱਨੀ ਤਰੀਕ ਦੇ ਉੱਤੇ ਸਾਡੇ ਤੇ ਵਾਰ ਹੋਇਆ, ਵੀਹ ਤਰੀਕ ਦੇ ਐਕਸ਼ਨ ਵੇਖਣੇ ਚਾਹੀਦੇ ਸਾਡੇ। ਉਹਨਾਂ ਬੁੱਧੀਜੀਵੀਆਂ ਨੂੰ ਹਜ਼ਾਰਾਂ ਪਿੰਡਾਂ ਦੇ ਵਿੱਚ ਰੋਜ਼ ਪੁਤਲੇ ਸੜ ਰਹੇ ਆ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ, ਉਹਨਾਂ ਬੁੱਧੀਜੀਵੀਆਂ ਨੂੰ ਉਹ ਵੇਖਣੀ ਚਾਹੀਦੀ ਆ। ਉਹਨਾਂ ਬੁੱਧੀਜੀਵੀਆਂ ਨੂੰ ਜਿਹੜਾ ਸਾਡਾ ਅਠਾਈ ਦਾ ਐਕਸ਼ਨ ਤੇ ਨਾਲ ਇਕੱਤੀ ਦਾ ਐਕਸ਼ਨ, ਇਹ ਵੇਖ ਕੇ ਉਹ ਬੁੱਧੀਜੀਵੀਆਂ ਨੂੰ ਫਿਰ ਆਪਣਾ ਬਿਆਨ ਦੇਣਾ ਚਾਹੀਦਾ, ਜਾਂ ਫਿਰ ਜਿਹੜੀ ਉਹ ਈਰਖਾ ਦਾ ਚਸ਼ਮਾ ਲਾ ਕੇ ਬੈਠੇ ਆ ਲੱਕੜ ਦਾ, ਉਹ ਅੱਖਾਂ ਤੋਂ ਲਾਹ ਕੇ ਤੇ ਫਿਰ ਇਸ ਅੰਦੋਲਨ ਵੱਲ ਧਿਆਨ ਮਾਰਨਾ ਚਾਹੀਦਾ। ਲੋਕਾਂ ਉਹ ਅਸਲ 'ਚ ਆਪਸੀ ਈਰਖਾ ਕਰਕੇ, ਆਪਣੇ ਮਨ ਦੇ ਤੌਖਲਿਆਂ ਕਰਕੇ ਉਹ ਲੋਕ ਲਹਿਰ ਨੂੰ ਸੱਟ ਮਾਰਨ ਦੀ ਕੋਸ਼ਿਸ਼ ਕਰ ਰਹੇ ਆ। ਪਰ ਇਹ ਅੰਦੋਲਨ ਜਿੱਦਾਂ ਪਹਿਲਾਂ ਸੀਗਾ, ਅੱਜ ਵੀ ਉਸੇ ਤਰੀਕੇ ਨਾਲ ਚੱਲ ਰਿਹਾ, ਉਹਦੇ ਨਾਲੋਂ ਵੱਧ ਕੇ ਚੱਲ ਰਿਹਾ ਵਾ। ਸਾਰੇ ਪੰਜਾਬ ਦੇ ਵਿੱਚ ਅਸੀਂ ਕਿਹਾ ਸੀਗਾ ਸ਼ੰਭੂ, ਸਾਰੇ ਪੰਜਾਬ ਨੂੰ ਸ਼ੰਭੂ ਤੇ ਖਨੌਰੀ ਬਣਾ ਦਾਂਗੇ ਅਸੀਂ, ਤੇ ਅੱਜ ਤੁਹਾਡੇ ਸਾਹਮਣੇ ਆ ਸਾਰਾ ਪੰਜਾਬ ਸ਼ੰਭੂ ਖਨੌਰੀ ਬਣਿਆ ਪਿਆ ਤੇ ਸਾਰਾ ਪੰਜਾਬ ਇਸ ਅੰਦੋਲਨ ਦੇ ਨਾਲ ਖੜਾ। ਤਾਮਿਲਨਾਡੂ ਦੇ ਵਿੱਚ ਅੰਦੋਲਨ ਆ ਅੱਜ, ਔਰ ਹਰਿਆਣੇ ਦੇ ਵਿੱਚ, ਰਾਜਸਥਾਨ ਦੇ ਵਿੱਚ, ਯੂਪੀ ਦੇ ਵਿੱਚ ਇਹ ਅੰਦੋਲਨ ਰੋਜ਼ ਉੱਥੇ ਪ੍ਰਦਰਸ਼ਨ ਹੋ ਰਹੇ ਆ। ਸੋ ਭਾਈ ਮੇਰੇ ਵੱਲੋਂ ਇੰਨੀਆਂ ਬੇਨਤੀਆਂ। ਹੁਣ ਅਗਲੇ ਜਿਹੜੇ ਹੈਗੇ ਆ ਸਾਡੇ ਤੁਸੀਂ ਜਰਮਨਜੀਤ ਸਿੰਘ ਜੀ ਬੰਡਾਲਾ, ਉਹ ਤੁਹਾਡੇ ਨਾਲ ਆਪਣਾ ਅਗਲੇ ਵਿਚਾਰ ਰੱਖ ਲੈਣਗੇ ਜੀ।
ਸਰਕਾਰ ਨੇ ਘਟਨਾਕ੍ਰਮ ਵਰਤਾਇਆ ਹੈ, ਚਾਹੇ ਖਨੌਰੀ ਬਾਰਡਰ ਹੋਵੇ ਜਾਂ ਸ਼ੰਭੂ ਬਾਰਡਰ ਹੋਵੇ, ਇੱਕ ਪਾਸੇ ਕਿਸਾਨ ਲੀਡਰਾਂ ਨੂੰ ਮੀਟਿੰਗ ਦੇ ਬਹਾਨੇ ਨਾਲ ਬੁਲਾ ਕੇ ਉਹਨਾਂ ਦੀਆਂ ਗ੍ਰਿਫਤਾਰੀਆਂ ਕਰਨੀਆਂ, ਮੁੜ ਕੇ ਮੋਰਚਿਆਂ ਨੂੰ ਚੁਕਾਉਣਾ, ਆਹ ਸੰਸਾਰ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਆਗੂਆਂ ਨੂੰ ਗੱਲਬਾਤ ਦੇ ਵਾਸਤੇ ਬੁਲਾ ਕੇ ਉਹਨਾਂ ਨੂੰ ਡਿਟੇਨ ਕੀਤਾ ਗਿਆ, ਉਹਨਾਂ ਨੇ ਗ੍ਰਿਫਤਾਰੀਆਂ ਕੀਤੀਆਂ ਗਈਆਂ।
ਚਾਹੇ ਦੇਸ਼ ਦਾ, ਸੰਸਾਰ ਦਾ ਇਤਿਹਾਸ ਇਹ ਗੱਲ ਦਾ ਗਵਾਹ, ਜਦੋਂ ਗੱਲਬਾਤ ਹੁੰਦੀ ਰਹੀ ਆ, ਚਾਹੇ ਹਥਿਆਰਬੰਦ ਮੂਵਮੈਂਟਾਂ ਵੀ ਚੱਲਦੀਆਂ ਰਹੀਆਂ, ਉਹਨਾਂ ਦੇ ਆਗੂ ਨਾਲ ਗੱਲਾਂ ਬਾਤਾਂ ਹੁੰਦੀਆਂ ਰਹੀਆਂ ਵਾ ਤੇ ਉਹਨਾਂ ਨੂੰ ਲਾਂਘਾ ਦਿੱਤਾ ਜਾਂਦਾ ਰਿਹਾ। ਜਿੰਨਾ ਚਿਰ ਤੱਕ ਆਪਣੇ ਮੋਰਚੇ ਚਲੇ ਨਹੀਂ ਜਾਂਦੇ, ਓਨਾ ਚਿਰ ਸਰਕਾਰ ਵਾਰ ਨਹੀਂ ਸੀ ਕਰਦੀ। ਇਹ ਜਿਹੜਾ ਕਲੰਕ ਖੱਟਿਆ ਤੇ ਭਗਵੰਤ ਮਾਨ ਸਰਕਾਰ ਦੇ ਖੱਟਿਆ ਵਾ, ਸੋ ਸਰਕਾਰ ਦੇ ਮੱਥੇ ਤੇ ਬਹੁਤ ਵੱਡਾ ਕਲੰਕ ਹੈ ਇਹ ਧੋਖੇ ਨਾਲ ਆਗੂ ਨੂੰ ਗ੍ਰਿਫਤਾਰ ਕਰਨਾ। ਇਹਦੇ ਨਾਲ ਖਨੌਰੀ ਤੇ ਜੋ ਸ਼ੰਭੂ ਤੇ ਵਾਪਰਿਆ ਵਾ, ਜਿੱਦਾਂ ਸਾਡੀਆਂ ਮਾਤਾਵਾਂ ਭੈਣਾਂ ਨੂੰ ਉੱਥੇ ਗ੍ਰਿਫਤਾਰ ਕੀਤਾ ਗਿਆ ਵਾ, ਸਾਡੇ ਕਿਸਾਨਾਂ ਨੂੰ ਉੱਥੇ ਡਿਟੇਨ ਕੀਤਾ ਗਿਆ ਵਾ, ਉਹਨਾਂ ਨੂੰ ਲਤਾੜਿਆ ਗਿਆ, ਸਾਡੇ ਕੈਂਪ ਪੁੱਟੇ ਗਏ, ਸਾਡੀਆਂ ਟਰਾਲੀਆਂ ਚੋਰੀ ਹੋਈਆਂ ਵਾ, ਉਹ ਸਾਰਾ ਜਿਹੜਾ ਵਾ ਭਾਣਾ ਤੁਹਾਡੇ ਸਾਹਮਣੇ ਵਾਪਰਿਆ। ਤੁਸੀਂ ਤੇ ਜੀਂਦੇ ਜਾਗਦੇ ਗਵਾਹ ਜੇ, ਤੁਸੀਂ ਉਹਨਾਂ ਨੂੰ ਬਹੁਤ ਵੱਡੀ ਪੱਧਰ ਤੇ ਕਵਰ ਵੀ ਕੀਤਾ ਵਾ। ਸੋ ਸਰਕਾਰ ਜਿਹੜੀ ਕਹਿ ਰਹੀ ਆ ਅਸੀਂ ਅੰਦੋਲਨ ਦੇ ਵਿੱਚੋਂ ਜਿਹੜੀ ਸਰਕਾਰ ਨਿਕਲੀ ਆ, ਧਰਨਿਆਂ ਚੋਂ ਨਿਕਲੀ ਆ, ਉਹਨਾਂ ਨੂੰ ਅੱਜ ਜਿਹੜੇ ਧਰਨੇ ਨੇ ਇਹ ਲੱਗਦਾ ਵੀ ਇਹ ਸਾਡੀਆਂ ਅੱਖਾਂ ਦੇ ਵਿੱਚ ਰੜਕ ਰਹੇ ਆ। ਸਰਕਾਰ ਦਾ ਦਾਅਵਾ ਵਾ ਕਿ ਪੰਜਾਬ ਦੇ ਵਪਾਰ ਨੂੰ ਸੱਟ ਵੱਜਦੀ ਆ, ਜਦੋਂ ਕਿ ਪੰਜਾਬ ਦਾ ਵਪਾਰੀ ਇਹ ਗੱਲ ਕਹਿੰਦਾ ਸਾਡੇ ਮੋਢੇ ਰੱਖ ਕੇ ਸਰਕਾਰ ਚਲਾ ਗਈ ਆ, ਸਾਡਾ ਕੋਈ ਵੱਡਾ ਨੁਕਸਾਨ ਨਹੀਂ ਸੀ ਹੋ ਰਿਹਾ, ਕੇਵਲ ਤੇ ਕੇਵਲ ਵਪਾਰ ਨੂੰ ਬਦਨਾਮ ਕੀਤਾ ਗਿਆ ਵਾ। ਅਸੀਂ ਤਾਂ ਪਹਿਲਾਂ ਵੀ ਕਹਿੰਦੇ ਰਹੇ ਹਾਂ ਤੁਹਾਡੇ ਮਾਧਿਅਮ ਨਾਲ ਵੀ ਅਸੀਂ ਸੜਕਾਂ ਨਹੀਂ ਰੋਕੀਆਂ, ਸੜਕਾਂ ਰੋਕੀਆਂ ਹਰਿਆਣਾ ਸਰਕਾਰ ਨੇ ਰੋਕੀਆਂ ਵਾ। ਉਹਨਾਂ ਨੇ ਕੰਧਾਂ ਕੀਤੀਆਂ ਵਾ, ਉਹਨਾਂ ਨੇ ਬੈਰੀਕੇਡਿੰਗ ਕੀਤੀ ਆ। ਕੇਂਦਰ ਸਰਕਾਰ ਦੇ ਕਹਿ ਦੇ ਉੱਤੇ ਸਾਡੀਆਂ ਜਿਹੜੀਆਂ ਪਾਸੇ ਦੀਆਂ ਸਾਈਡਾਂ ਸੀਗੀਆਂ, ਜਿਹੜੇ ਰੋਡ ਸੀ ਪਹਿਲਾਂ ਵੀ ਵਿਹਲੇ ਸੀਗੇ, ਕੇਵਲ ਤੇ ਕੇਵਲ ਸਰਕਾਰ ਨੇ ਬਹਾਨੇ ਦੇ ਨਾਲ ਸਾਨੂੰ ਬਦਨਾਮ ਕਰਕੇ ਮੋਰਚੇ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਆ। ਸਰਕਾਰ ਦਾ ਮੰਨਣਾ ਵਾ ਕਿ ਇਦਾਂ ਜਿਹੜਾ ਵਾ ਮੋਰਚੇ ਨੂੰ ਖਤਮ ਕਰ ਦਿੱਤਾ ਜਾਊਗਾ। ਮੋਰਚਾ ਨਾ ਖਤਮ ਹੋਣਾ ਵਾ, ਨਾ ਲਹਿਰ ਖਤਮ ਹੋਣੀ ਆ, ਲਹਿਰ ਤਿੱਖੀ ਤੋਂ ਤਿੱਖੀ ਹੋਣੀ ਆ, ਅੱਗੇ ਵੱਲ ਨੂੰ ਇਹ ਲਹਿਰ ਨੇ ਵਧਣਾ ਵਾ। ਉਦੋਂ ਗਾਂਹ ਜਦੋਂ ਅਸੀਂ ਡੀਸੀ ਹੈੱਡਕੁਆਟਰ ਤੇ ਆਏ ਆ, ਸਰਕਾਰ ਦੀ ਮਨਸ਼ਾ ਸੀ ਕਿ ਡੀਸੀ ਹੈੱਡਕੁਆਟਰਾਂ ਦੇ ਉੱਤੇ ਧਰਨੇ ਨਹੀਂ ਲੱਗਣ ਦੇਣੇ। ਇੱਥੋਂ ਤੱਕ ਸੰਗਰੂਰ ਦੇ ਵਿੱਚ ਕਿਸਾਨ ਆਗੂ ਜਿਹੜੇ ਧਰਨਾ ਦੇ ਰਹੇ ਸੀ, ਉਹਨਾਂ ਨੂੰ ਡਿਟੇਨ ਕੀਤਾ ਗਿਆ ਤੇ ਗ੍ਰਿਫਤਾਰੀਆਂ ਹੋਈਆਂ ਵਾ। ਪੂਰੇ ਜ਼ੋਰ ਦੇ ਨਾਲ ਅਸੀਂ ਡੀਸੀ ਦਫ਼ਤਰਾਂ ਦੇ ਧਰਨੇ ਲਾਏ ਆ। ਸਰਕਾਰ ਦੀਆਂ ਰੋਕਾਂ ਦੇ ਬਾਵਜੂਦ ਵੀ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਸੌ ਤੋਂ ਵੱਧ ਜਿਹੜਾ ਕਿਸਾਨ ਸੀ ਡਿਟੇਨ ਕੀਤਾ ਗਿਆ ਵਾ। ਜਦੋਂ ਪ੍ਰਸ਼ਾਸਨ ਨਾਲ ਗੱਲਬਾਤ ਚੱਲੀ ਆ, ਜਿੰਨੇ ਵੀ ਆਗੂ ਸਾਹਿਬਾਨ ਗ੍ਰਿਫਤਾਰ ਸੀਗੇ ਉਹ ਅਸਾਂ ਰਿਹਾ ਕਰਵਾਏ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਆ ਸਰਕਾਰ ਜਿੱਦਾਂ ਕੱਲ੍ਹ ਵਾਰ ਕੀਤਾ ਵਾ, ਤੇ ਸਰਕਾਰ ਕਿਸਾਨ ਆਗੂਆਂ ਦੇ ਮਨੋਬਲ ਨੂੰ ਦੇਖਣਾ ਚਾਹੁੰਦੀ। ਸਰਕਾਰ ਦਾ ਇਹ ਦਾਅਵਾ ਕਿ ਇਹਨੂੰ ਆਪਾਂ ਕਹਿ ਸਕਦੇ ਮਨੋਵਿਗਿਆਨਕ ਯੁੱਧ ਆ ਇਹ। ਜਦੋਂ ਵੀ ਸਰਕਾਰ ਨੇ ਪਹਿਲਾਂ ਵੀ ਵਾਰ ਕੀਤਾ, ਚਾਹੇ ਸਾਡੀ ਜਥੇਬੰਦੀ ਆ ਚਾਹੇ ਹੋਰਨਾਂ ਜਥੇਬੰਦੀਆਂ ਦੇ ਉੱਤੇ, ਹਮੇਸ਼ਾ ਹੀ ਅਸੀਂ ਉਹਨਾਂ ਵਾਰਾਂ ਦਾ ਜਿਹੜਾ ਵਾ ਹਿੱਕਾਂ ਡਾਹ ਕੇ ਮੁਕਾਬਲਾ ਕੀਤਾ। ਜਿਹੜੀ ਲਹਿਰ ਆ ਉਹਨਾਂ ਸਰਕਾਰ ਦੀਆਂ ਦਬਾਉਣ ਦੇ ਬਾਵਜੂਦ ਵੀ ਉਹਦੇ ਮੋਰਚੇ ਤਿੱਖੇ ਹੋਏ ਆ, ਲਹਿਰਾਂ ਅੱਗੇ ਵਧੀਆਂ, ਅਸੀਂ ਪੂਰੇ ਜ਼ੋਰ ਨਾਲ ਉਹਦੇ ਵਿੱਚੋਂ ਉੱਭਰੇ ਆ ਤੇ ਲਹਿਰ ਨੂੰ ਅਸੀਂ ਅੱਗੇ ਲੈ ਕੇ ਗਏ ਆ। ਇਹਦੋਂ ਅਗਾਂਹ ਜੋ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ, ਜਿੱਦਾਂ ਸਰਕਾਰ ਨੇ ਅੱਜ ਪੁਆਧ ਖੇਤਰ ਦੇ ਵਿੱਚ ਹਮਲਾ ਕੀਤਾ ਵਾ, ਜੋ ਸਦਭਾਵਨਾ ਰੈਲੀ ਸੀ ਨਹੀਂ ਹੋਣ ਦਿੱਤੀ, ਇੱਕ ਪਾਸੇ ਸਰਕਾਰ ਕਹਿ ਰਹੀ ਆ ਕਿ ਅਸੀਂ ਜਿਹੜੇ ਆ ਦੇਸ਼ ਦੇ ਕਿਸਾਨਾਂ ਦੇ ਨਾਲ ਆ। ਪਰ ਜਿਹੜੀਆਂ ਸਦਭਾਵਨਾ ਰੈਲੀਆਂ ਵਾ, ਡਾਂਗ ਦੇ ਜ਼ੋਰ ਨਾਲ ਉਹਨਾਂ ਨੂੰ ਦਬਾਇਆ ਜਾ ਰਿਹਾ ਵਾ। ਇਹ ਲੋਕਾਂ ਦਾ ਜੋ ਬੁਨਿਆਦੀ ਹੱਕ ਆ ਆਪਣੇ ਵਿਚਾਰ ਪ੍ਰਗਟਾਉਣ ਦਾ, ਉਹਦੇ ਉੱਤੇ ਵੀ ਹਮਲਾ ਵਾ, ਕਿਉਂਕਿ ਸੰਵਿਧਾਨ ਸਾਨੂੰ ਆਪਣੀ ਗੱਲ ਕਹਿਣ ਤੇ ਆਪਣੀ ਗੱਲ ਰੱਖਣ ਦੀ ਆਜ਼ਾਦੀ ਦਿੰਦਾ ਵਾ। ਸੋ ਉਹਦੇ ਉੱਤੇ ਵੀ ਰੋਕਿਆ ਜਾ ਰਿਹਾ। ਪੰਜਾਬ ਦਾ ਕਿਸਾਨ, ਦੇਸ਼ ਦਾ ਕਿਸਾਨ ਕਤਈ ਜਿਹੜਾ ਇਹ ਮਨਜ਼ੂਰ ਨਹੀਂ ਕਰੂਗਾ। ਔਰ ਭਗਵੰਤ ਮਾਨ ਸਰਕਾਰ ਜਿਹੜੀ ਆਪ ਅੰਦੋਲਨ ਦੇ ਵਿੱਚੋਂ ਨਿਕਲੀ ਆ, ਜ਼ਬਰਦਸਤੀ ਕਿਸਾਨਾਂ ਤੇ ਮਜ਼ਦੂਰਾਂ ਦੀ ਜਿਹੜੀ ਆਵਾਜ਼ ਆ ਉਹਨੂੰ ਦਬਾ ਨਹੀਂ ਸਕਦੀ। ਔਰ ਜੋ ਸ਼ੰਭੂ ਤੇ ਖਨੌਰੀ ਦੇ ਵਿੱਚ ਜੋ ਇਹ ਜਿੱਦਾਂ ਮੋਰਚੇ ਜ਼ਬਰਦਸਤੀ ਚੁਕਾਏ ਆ ਸਰਕਾਰ ਨੇ, ਜਿੱਦਾਂ ਕਿਸਾਨਾਂ ਮਜ਼ਦੂਰਾਂ ਗ੍ਰਿਫਤਾਰੀਆਂ ਹੋਈਆਂ, ਸਾਡੇ ਟੈਂਟ ਸਾੜੇ ਗਏ ਆ, ਸਾਡੀਆਂ ਟਰਾਲੀਆਂ ਚੋਰੀ ਹੋਈਆਂ ਵਾ, ਉਹ ਤੁਹਾਡਾ ਸਾਰਾ ਕੁਝ ਤੁਹਾਡੇ ਸਾਹਮਣੇ ਆ, ਤੁਹਾਡੇ ਮਾਧਿਅਮ ਰਾਹੀਂ ਲੋਕਾਂ ਤੱਕ ਆਇਆ ਵਾ। ਸੋ ਇਹਦਾ ਖਮਿਆਜਾ ਆਉਣ ਵਾਲੇ ਸਮੇਂ ਵਿੱਚ ਭਗਵੰਤ ਮਾਨ ਸਰਕਾਰ ਨੂੰ ਭੁਗਤਣਾ ਪਊਗਾ। ਜਿੱਦਾਂ ਭਗਵੰਤ ਮਾਨ ਸਰਕਾਰ ਇਹ ਮੋਰਚੇ ਉਠਾ ਕੇ ਖੁਸ਼ ਹੋ ਰਹੀ ਹੈ, ਇਦਾਂ ਕਿਸੇ ਵੇਲੇ ਬਾਦਲ ਵੀ ਖੁਸ਼ ਹੋਏ ਸੀਗੇ ਜਦੋਂ ਬੇਅਦਬੀ ਦੇ ਮੋਰਚੇ ਲੱਗੇ ਸੀਗੇ। ਅੱਜ ਬਿਆ ਬਾਦਲ ਜਿਹੜੇ ਆ ਆਪਣੀ ਸਿਆਸੀ ਜ਼ਮੀਨ ਲੱਭ ਰਹੇ ਆ। ਆਉਣ ਵਾਲੇ ਸਮੇਂ ਦੇ ਭਗਵੰਤ ਮਾਨ ਸਿਆਸੀ ਜ਼ਮੀਨ ਜਿਹੜੀ ਹੈ ਲੱਭਦੇ ਫਿਰਨਗੇ। ਸੋ ਜੇ ਖੁਸ਼ ਹੋ ਰਹੇ, ਖੁਸ਼ੀਆਂ ਥੋੜੇ ਸਮੇਂ ਵਾਸਤੇ ਆ। ਪੰਜਾਬ ਦੇ ਕਿਸਾਨ ਤੇ ਮਜ਼ਦੂਰ ਔਰ ਦੇਸ਼ ਦੇ ਕਿਸਾਨ ਦਾ ਮੂੰਹ ਤੋੜ ਜਵਾਬ ਦੇਣਗੇ। ਧੰਨਵਾਦ ਜੀ, ਕਦੇਰ ਬਾਲਾ ਜੀ।
ਅੱਜ ਪ੍ਰੈਸ।